Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਮਾਨਯੋਗ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ ਐਸਐਸਪੀ ਤਰਨਤਾਰਨ ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਅਜੇ ਰਾਜ ਪੀਪੀਐਸ ਐਸਪੀਡੀ ਤਰਨਤਾਰਨ ਅਤੇ ਸ਼੍ਰੀ ਪ੍ਰੀਤਇੰਦਰ ਸਿੰਘ ਪੀਪੀਐਸ ਡੀਐਸਪੀ ਭਿੱਖੀਵਿੰਡ ਦੀ ਨਿਗਰਾਨੀ ਹੇਠ ਮਿਤੀ 1/5/2024 ਨੂੰ ਜੋ ਮੁਕੱਦਮਾ ਖਾਸ ਦੀ ਇਤਲਾਹ ਤੇ ਜਸਵੰਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਕਲਸੀਆਂ ਦੇ ਜ਼ਮੀਨ ਖੇਤ ਵਿੱਚੋਂ ਦੌਰਾਨੇ ਸਰਚ ਇੱਕ ਡਰੋਨ ਰਾਹੀਂ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਮੰਗਵਾਈ ਹੋਈ pistol Glock made in Australia ਬਿਨਾਂ ਮੈਗਜ਼ੀਨ ਰੰਗ ਬਰਾਊਨ ਬਰਾਮਦ ਕੀਤਾ ਗਿਆ ਹੈ। ਦੌਰਾਨੇ ਤਫਤੀਸ਼ ਇਸੇ ਪਿੰਡ ਕਲਸੀਆਂ ਦੀ ਜ਼ਮੀਨ ਦੇ ਖੇਤ ਵਿੱਚੋਂ ਬੀਐਸਐਫ ਕਰਮਚਾਰੀਆਂ ਵੱਲੋਂ ਇੱਕ pistol Glock made in Australia ਬਿਨਾਂ ਮੈਗਜ਼ੀਨ ਰੰਗ ਕਾਲਾ ਬਰਾਮਦ ਕਰਕੇ ਮੁਕੱਦਮਾ ਨੰਬਰ 51 ਮਿਤੀ 1/5/2024 ਜੁਰਮ 25 54 59 ਆਰਮੀ ਐਕਟ 10 11 12 ਏਅਰਕ੍ਰਾਫਟ ਐਕਟ 1934 ਥਾਣਾ ਖਾਲੜਾ ਰਜਿਸਟਰ ਕੀਤਾ ਗਿਆ ਹੈ। ਦੌਰਾਨੇ ਤਫਤੀਸ਼ ਮੁਕੱਦਮਾ ਹਜਾ ਵਿੱਚ ਦੋਸ਼ੀ ਜੋਬਨਪ੍ਰੀਤ ਸਿੰਘ ਪੁੱਤਰ ਦੀਦਾਰ ਸਿੰਘ ਵਾਸੀ ਰਾਜੋਕੇ ਨੂੰ ਦੋਸ਼ੀ ਨਾਮਜ਼ਦ ਕਰਕੇ ਇਸ ਦੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਹੈਰੋਇਨ ਦੀ ਬਰਾਮਦਗੀ ਹੋਣ ਤੇ ਵਾਧਾ ਜੁਰਮ 21 ਸੀ 29 61 85 ਐਨਡੀਪੀਐਸ ਐਕਟ ਵੀ ਕੀਤਾ ਗਿਆ ਹੈ। ਦੌਰਾਨੇ ਤਫਤੀਸ਼ ਰਣਜੀਤ ਸਿੰਘ ਉਰਫ ਰਾਣਾ ਪੁੱਤਰ ਤੀਰਥ ਵਾਸੀ ਰਾਜੋਕੀ ਦੀ ਨੇਪਾਲ ਇਮੀਗ੍ਰੇਸ਼ਨ ਵੱਲੋਂ ਲੋਸ ਜਾਰੀ ਕੀਤੀ ਗਈ ਸੀ। ਇਸ ਨੂੰ ਨੇਪਾਲ ਇਮੀਗ੍ਰੇਸ਼ਨ ਵੱਲੋਂ ਗ੍ਰਿਫਤਾਰੀ ਕਰਕੇ ਉਸ ਪਾਸੋਂ 500 ਗ੍ਰਾਮ ਹੈਰੋਇਨ ਅਤੇ ਇੱਕ pistol Glock made in USA ਬਰਾਮਦ ਕੀਤਾ ਗਿਆ ਹੈ। ਦੌਰਾਨੇ ਤਫਤੀਸ਼ ਮੁਕੱਦਮਾ ਹਜਾ ਵਿੱਚ ਨਾਮਜ਼ਦ ਦੋਸ਼ੀ ਰਿੰਕੂ ਵਾਸੀ ਪੰਜੂ ਕਲਾਲ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਨੂੰ ਗ੍ਰਿਫਤਾਰ ਕਰਕੇ ਕਰਨ ਲਈ ਇਸ ਦੇ ਘਰ ਰੇਡ ਕੀਤੀ ਜਾ ਰਹੀ ਸੀ, ਜੋ ਕਿ ਘਰ ਦੇ ਤਾਲੇ ਲੱਗੇ ਹੋਏ ਸਨ, ਜੋ ਆਪਣੀ ਗ੍ਰਿਫਤਾਰੀ ਤੋਂ ਡਰਦਾ ਹੋਇਆ ਅੱਗੇ ਪਿੱਛੇ ਹੋਇਆ ਫਿਰਦਾ ਸੀ, ਜਿਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
5/2024 ਨੂੰ ਇੱਕ ਪਰਚਾ ਦਰਜ ਹੋਇਆ ਸੀਗਾ, ਜਿਹਦੇ 'ਚ ਸਿਰਫ ਇੰਨੀ ਵੀ ਇੱਕ ਕਿਸੇ ਦੇ ਕੋਈ ਵੈਪਨਸ ਵਗੈਰਾ ਮੰਗਵਾਏ ਸੀਗੇ ਉਹਦਾ ਸੀਗਾ ਔਰ ਜਾ ਕੇ ਕਿਤੇ ਬਾਹਰ ਗੈਂਗਸਟਰਾਂ ਵਗੈਰਾ ਨੂੰ ਸਪਲਾਈ ਕਰਦੇ ਸੀਗੇ। ਉਸ ਦੇ ਉੱਤੇ ਜਿਹੜੀ ਆ ਲੋਕਲ ਪੁਲਿਸ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਤੇ ਉਧਰੋਂ ਜਿਹੜੀ ਜਨਰੇਟ ਹੋਈ ਇਨਪੁਟ ਇੰਟੈਲੀਜੈਂਸ ਕਿ ਕੋਈ ਜੋਬਨ ਜੋਬਨ ਨਾਮ ਦਾ ਬੰਦਾ ਹੈ, ਜਿਹਦੇ ਇਨਵੋਲਵਡ ਹੈ। ਉਹਦੀ ਜਦੋਂ ਐਲਓਸੀ ਖੁਲਾਈ ਗਈ, ਉਹਨੂੰ ਇੰਟਰਸੈਪਟ ਕਰ ਲਿਆ ਗਿਆ ਏਅਰਪੋਰਟ ਦੇ ਉੱਤੇ। ਨਾਲ ਜਿਹੜੇ ਛੱਡਣ ਗਏ ਸੀ, ਕਰਦੇ ਕਰਾਂਦੇ ਉਹਦੇ 'ਚ ਪਹਿਲੇ, ਇਸ ਤੋਂ ਪਹਿਲੇ ਜਿਹੜੇ ਹੈ ਜਿਹੜੀ ਪੀਸੀ ਕੀਤੀ ਸੀ, 6 ਬੰਦੇ ਉਹਦੇ 'ਚ ਗ੍ਰਿਫਤਾਰ ਹੋ ਚੁੱਕੇ ਸੀ ਤੇ ਮੇਨ ਜਿਹੜਾ ਕਿੰਗ ਪਿਨ ਸੀਗਾ ਰਣਜੀਤ ਏਲੀਅਸ ਰਾਣਾ ਸੀਗਾ, ਜਿਹੜਾ ਰਾਜੋਕੇ ਪਿੰਡ ਦਾ।
ਉਹਦੀ ਵੀ ਜਿਹੜੀ ਹੈ ਐਲਓਸੀ ਖੋਲ੍ਹ ਦਿੱਤੀ ਗਈ ਸੀਗੀ ਔਰ ਉਹ ਅੱਜ ਤੋਂ 5-6 ਦਿਨ ਪਹਿਲੇ ਮਹਿਰਾਜਗੰਜ, ਜਿਹੜੀ ਨੇਪਾਲ ਇੰਡੀਆ ਦੀ ਬਾਰਡਰ ਪੈਂਦਾ, ਉੱਥੇ ਉਹ ਇੰਟਰਸੈਪਟ ਹੋ ਗਿਆ ਸੀ। ਇੱਥੋਂ ਫਿਰ ਟੀਮ ਗਈ, ਉਹਨੂੰ ਲੈ ਕੇ ਆਏ ਤਾਂ ਉਹਨੂੰ ਇੰਟਰੋਗੇਟ ਕੀਤਾ ਤਾਂ ਉਹ ਮੰਨ ਗਿਆ ਕਿ ਮੈਂ ਬਾਹਰੋਂ ਪਾਰੋਂ ਡਰੱਗਸ ਵਗੈਰਾ, ਉਹਦੇ ਕੰਟੈਕਟ ਸੀਗੇ, ਉੱਥੋਂ ਡਰੱਗਸ ਵੀ ਮੰਗਾਉਂਦਾ ਸੀ, ਉਹ ਵੀ ਸਪਲਾਈ ਕਰਦਾ ਸੀ ਔਰ ਜਿਹੜੇ ਵੈਪਨਸ ਮੰਗਾਉਂਦਾ ਸੀਗਾ, ਇਹ ਅੱਗੇ ਯੂਪੀ, ਹਰਿਆਣਾ ਇੱਧਰ ਦੇ ਜਿਹੜੇ ਗੈਂਗਸਟਰ ਵਗੈਰਾ ਸੀ, ਉਹਨਾਂ ਨੂੰ ਇਹ 4.5, 5 ਲੱਖ ਰੁਪਏ, 5.5 ਲੱਖ ਰੁਪਏ, ਜਿੰਨੀ ਜਿੰਨਸ ਨੂੰ ਲੋੜ ਸੀਗੀ, ਸਪਲਾਈ ਘੱਟ ਸੀ ਤਾਂ ਡਿਮਾਂਡ ਜ਼ਿਆਦਾ ਸੀ, ਉਸ ਹਿਸਾਬ ਨਾਲ ਪੈਸੇ ਲਾ ਲੈਂਦਾ ਸੀ। ਔਰ ਇੱਥੋਂ ਇਹ ਕਿੱਟ ਬੈਗ 'ਚ ਪਾ ਕੇ ਬੱਸ 'ਚ ਚੜ੍ਹ ਜਾਂਦੇ ਸੀਗੇ, ਇੱਕ ਇੱਕ ਦੋ ਦੋ ਵੈਪਨ ਕਰਕੇ ਉੱਥੇ ਭੇਜ ਦਿੰਦਾ ਸੀ ਔਰ ਬਲੌਂਗੀ ਜਿਹੜਾ ਕਿਸੇ ਹੋਟਲ ਦੇ ਵਿੱਚ ਇਹ ਰਹਿੰਦੇ ਸੀ ਜਾ ਕੇ, ਜਿੱਥੇ ਡੀਲ ਕਰਦੇ ਸੀਗੇ। ਜ਼ਿਆਦਾ ਇਹਨਾਂ ਦੀ ਜਿਹੜੀ ਜਾਣ ਦਾ ਮੋਡਸ ਆਪਰੈਂਡੀ ਸੀ, ਉਹ ਬੱਸ 'ਚ ਹੀ ਜਾਂਦੇ ਸੀ ਜਾਂ ਟ੍ਰੇਨ 'ਚ ਜਾਂਦੇ ਸੀ ਤਾਂ ਕਿ ਆਮ ਲੋਕਾਂ ਨੂੰ ਜਾਂ ਪੁਲਿਸ ਘੱਟ ਤਲਾਸ਼ੀ ਵਗੈਰਾ ਲੈਂਦੀ ਤਾਂ ਜਿਹੜਾ ਸ਼ੱਕ ਨਾ ਪਵੇ। ਤਾਂ ਉਸ 'ਚ ਜਿਹੜਾ ਰਾਣਾ ਹੈਗਾ, ਇਹਦੀ ਹੁਣ ਜਦੋਂ ਲਿਆ ਕੇ ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਤੋਂ ਇਹਦੇ ਕੋਲੋਂ ਇੱਕ ਗਲੌਕ ਪਿਸਟਲ ਤੇ 1 ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਇਹਨੇ ਰਿਕਵਰ ਕਰਾਈ ਹੈ। ਤੇ ਹੁਣ ਇਹ ਜਿਹੜਾ ਕੇਸ ਹੈਗਾ, ਇਹਦੇ 'ਚ ਇਹੀ ਮੁਲਜ਼ਮ ਇੱਕ ਰਹਿ ਗਿਆ ਸੀਗਾ ਜਿਹੜਾ ਮੇਨ ਸੀਗਾ ਕਿੰਗ ਪਿਨ, ਤੇ ਇਹਦੇ 'ਚ ਸਾਰੇ ਜਿਹੜੇ ਆ ਅਕਿਊਜ਼ਡ ਗ੍ਰਿਫਤਾਰ ਹੋ ਚੁੱਕੇ ਆ।
ਸਰ, ਇਹ ਸਮਾਨ ਮੰਗਵਾਉਂਦਾ ਕੋਈ ਡਰੋਨ ਵਗੈਰਾ ਦੀ ਵਰਤੋਂ ਕੀਤੀ ਜਾਂਦੀ ਹੈ?
ਬਿਲਕੁਲ ਜੀ, ਇਹ ਜਿਹੜੇ ਗਲੌਕ ਪਿਸਟਲ ਵੀ ਆਏ ਸੀਗੇ, ਇਹ ਡਰੋਨ ਦੇ ਰਾਹੀਂ ਆਏ ਸੀਗੇ। ਇਹਨਾਂ ਨੇ ਮਤਲਬ ਜਿਵੇਂ ਟਾਰਗੇਟ ਕਰ ਲੈਂਦੇ ਕਿਤੇ, ਡਰੋਨ ਕੋਆਰਡੀਨੇਟਸ ਵਗੈਰਾ ਭੇਜਦੇ ਆ, ਉਹ ਨਹੀਂ ਪਹੁੰਚ ਸਕੀ ਜਿਹੜੀ ਕਨਸਾਈਨਮੈਂਟ ਸੀਗੀ, ਫਿਰ ਇਹ ਦੇਖਦੇ ਆ ਵੀ ਬਿਲਕੁਲ ਤਾਰਾਂ ਦੇ ਨੇੜੇ ਘਰ ਕਿਹਦਾ। ਇੱਦਾਂ ਹੀ ਇਹਨਾਂ ਨੇ ਦੋ ਜਿਹੜੇ ਮੁੰਡੇ ਨਾਲ ਸੀਗੇ, ਉਹਨਾਂ ਨੂੰ ਇਸੇ ਕਰਕੇ ਵਿੱਚ ਲਪੇਟੇ 'ਚ ਲਿਆ ਕਿ ਤੁਹਾਨੂੰ ਅਸੀਂ ਲੱਖ ਰੁਪਈਆ ਦੇ ਦਿਆਂਗੇ, ਤੁਸੀਂ ਕਨਸਾਈਨਮੈਂਟ ਇੱਥੇ ਮੰਗਾ ਲਓ। ਉਹਨਾਂ ਦੇ ਘਰ ਦੀ ਜਿਹੜੀ ਲੋਕੇਸ਼ਨ ਭੇਜਤੀ ਔਰ ਉਹ ਡਰੋਨ ਜਿਹੜਾ ਸਕਸੈਸਫੁਲੀ ਉੱਥੇ ਡਰੋਪਿੰਗ ਕਰ ਗਿਆ।